ਮਕਸਦ ਕੀ ਹੈ ਸਰ?
ਮੁੱਖ ਮਕਸਦ ਜਿਹੜਾ ਹੈਗਾ ਵੀ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਜਿਹੜੇ ਅਸੀਂ ਪਬਲਿਕ ਦੇ ਵਿੱਚ ਵਿਚਰਦੇ ਹੋਏ ਕੰਮਕਾਰ ਕਰ ਰਹੇ ਹਾਂ, ਜਾਂ ਅਸੀਂ ਪਿਛਲੇ ਡੇਢ ਕੁ ਮਹੀਨੇ ਦੇ ਵਿੱਚ ਜਿੰਨਾ ਕੁ ਅਸੀਂ ਕੋਈ ਕੰਮ ਮੇਰੇ ਪੁਲਿਸ ਸਟੇਸ਼ਨਸ ਨੇ ਕੀਤਾ, ਉਹਦੇ ਸੰਬੰਧੀ ਅਸੀਂ ਅੱਜ ਤੁਹਾਨੂੰ ਸਾਰਿਆਂ ਦੇ ਜ਼ਰੀਏ ਲੋਕਾਂ 'ਚ ਦੱਸਣਾ ਚਾਹੁੰਦੇ ਵੀ ਇਸ ਪੁਲਿਸ ਜਿੰਨਾ ਵੀ ਹੈ ਮੈਕਸੀਮਮ ਆਪਣਾ ਟਾਈਮ ਦੇ ਕੇ ਕਾਫੀ ਅੱਛਾ ਕੰਮ ਕਰ ਵੀ ਰਹੀ ਹੈ ਤੇ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਉਹਨਾਂ ਨੂੰ ਦੂਰ ਕਰਕੇ ਅਸੀਂ ਅੱਗੇ ਵੀ ਉਹਨੂੰ ਬਿਹਤਰ ਬਣਾਉਣ ਲਈ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਕਿ ਅਸੀਂ ਪਿਛਲੇ ਡੇਢ ਮਹੀਨੇ ਵਿੱਚ 8 ਕੇਸ ਜਿਹੜੇ ਹੈਗੇ ਆ ਨਾਰਕੋਟਿਕ ਦੇ, ਡਰੱਗਸ ਦੇ ਖਿਲਾਫ ਪਰਚੇ ਦਰਜ ਕੀਤੇ ਆ। ਤਾਂ ਉਸ ਤੋਂ ਇਲਾਵਾ ਪੰਜ ਪਰਚੇ ਅਸੀਂ ਜਿਹੜੇ ਹੈਗੇ ਆ ਸ਼ਰਾਬ ਦੇ ਦਰਜ ਕੀਤੇ ਆ। ਉਹਦੇ ਦਰਮਿਆਨ ਹੀ ਅਸੀਂ ਜਿਹੜੀਆਂ ਕੋਈ ਚੋਰੀਆਂ ਦੁਕਾਨਾਂ ਤੇ ਹੋਈਆਂ ਸੀ ਜਾਂ ਜਿਹੜੇ ਮੋਟਰਸਾਈਕਲ ਚੋਰ ਸੀਗੇ, ਉਹ ਵੀ ਕੇਸ ਟਰੇਸ ਕੀਤੇ ਸੀਗੇ। ਫਿਰ ਅਸੀਂ ਜਿਹੜਾ ਟੋਟਲ ਪਿਛਲੇ ਡੇਢ ਕੁ ਮਹੀਨੇ ਦੇ ਵਿੱਚ ਤਕਰੀਬਨ ਤਕਰੀਬਨ ਅਸੀਂ 176, ਮਤਲਬ 175 ਤੋਂ ਉੱਪਰ ਕੇਸ ਜਿਹੜਾ ਹੈਗਾ ਕੋਰਟ 'ਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਤੇ ਉਹਨੂੰ ਡਿਸਪੋਜ਼ ਕੀਤਾ। ਇਸੇ ਅਰਸੇ ਦਰਮਿਆਨ ਡੇਢ ਮਹੀਨੇ ਦੇ ਵਿੱਚ ਅਸੀਂ ਜਿਹੜੇ ਆ ਟ੍ਰੈਫਿਕ ਦੇ ਚਲਾਨ ਜਿਹੜੇ ਹੈਗੇ ਆ 1321, ਮਤਲਬ ਬਹੁਤ ਵੱਡੀ ਫਿਗਰ ਹੈਗੀ ਆ ਵੀ ਜਿਹੜਾ 1321 ਟ੍ਰੈਫਿਕ ਦੇ ਚਲਾਨ ਅਸੀਂ ਸਬ ਡਿਵੀਜ਼ਨ ਧੂਰੀ ਦੇ ਵਿੱਚ ਕੀਤੇ ਆ, ਜੋ ਕਿ ਸਾਰੇ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਗਾਹੇ ਬਗਾਹੇ ਜਿਸ ਤਰ੍ਹਾਂ ਦੇ ਇੰਸਟਰਕਸ਼ਨਸ ਆਉਂਦੀਆਂ ਤਾਂ ਉਹਨਾਂ ਨੂੰ ਐਸਐਸਪੀ ਸਾਹਿਬ ਦੀ ਜਿਸ ਕਰਦੀ ਅਸੀਂ ਉਹ ਸਾਰਾ ਹੀ ਨਿਪਟਾਰਾ ਕਰਦੇ ਹਾਂ। ਪਿੱਛੇ ਜਿਹੇ ਡੀਆਈਜੀ ਸਾਹਿਬ ਵੀ ਸਾਡੇ ਸਾਨੂੰ ਬਰੀਫਿੰਗ ਦੇ ਕੇ ਗਏ ਸੀਗੇ ਤੇ ਅਸੀਂ ਉਹਨਾਂ ਦੀ ਗਾਈਡਲਾਈਨ ਤੇ ਜਾਂ ਐਸਐਸਪੀ ਸਾਹਿਬ ਦੀ ਗਾਈਡਲਾਈਨ ਦੇ ਉੱਤੇ ਜਿਸ ਤਰ੍ਹਾਂ ਵੀ ਮੈਕਸੀਮਮ ਜਿੰਨਾ ਕੰਮ ਆ ਫੋਰਸ ਘੱਟ ਹੋਣ ਦੇ ਬਾਵਜੂਦ ਵੀ ਕਰ ਰਹੇ ਹਾਂ। ਲੇਕਿਨ ਇਨ ਬਿਟਵੀਨ ਸਾਰੇ ਅਫਸਰਾਂ ਦੀ ਐਫਰਟਸ ਦੇ ਨਾਲ ਧੂਰੀ ਅਸੀਂ ਫੋਰਸ ਸੈਂਕਸ਼ਨ ਹੋ ਗਈ ਹੈ ਸਾਡੀ ਫੋਰਸ, ਮਤਲਬ ਅੱਜ ਜਾਂ ਸਵੇਰ ਤੱਕ ਇੱਕ ਅੱਧੇ ਦਿਨ 'ਚ ਰਿਪੋਰਟ ਕਰ ਜਾਏਗੀ ਤੇ ਅਸੀਂ ਜਿਹੜਾ ਬਾਕੀ ਪੈਟਰੋਲਿੰਗ ਦਾ ਜਾਂ ਜਿਹੜਾ ਵਾਅਦਾ ਕੀਤਾ ਸੀਗਾ ਉਹ ਵੀ ਅਸੀਂ ਆਪਣਾ ਪੂਰਾ ਕਰ ਦਾਂਗੇ। ਤੇ ਜਿਹੜੇ ਕਿ ਮਤਲਬ ਸੀਨੀਅਰ ਅਫਸਰਾਂ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਗਾਈਡ ਕੀਤਾ, ਉਸ ਹਿਸਾਬ ਨਾਲ ਅਸੀਂ ਉਹਨਾਂ ਤੋਂ ਵੀ ਡਿਊਟੀਆਂ ਲੈ ਕੇ ਤੇ ਸ਼ਹਿਰ ਵਾਸੀਆਂ ਨੂੰ ਸੁਖਾਵਾਂ ਮਾਹੌਲ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਇਨ ਬਿਟਵੀਨ ਜਿਹੜੇ ਕੋਈ ਕ੍ਰਾਈਮ ਕਰਨ ਵਾਲੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਰਿਲੀਫ ਨਹੀਂ ਦਿੱਤੀ ਜਾਊਗੀ। ਉਹਨਾਂ ਨੂੰ ਹਰ ਹੀਲੇ ਵਸੀਲੇ ਬੁੱਕ ਕੀਤਾ ਜਾਊਗਾ। ਸਖਤ ਤੋਂ ਸਖਤ ਜਿਹੜੀਆਂ ਧਾਰਾਵਾਂ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਊਗਾ।
ਸਰ, ਬੀਤੇ ਦਿਨੀਂ ਤੁਸੀਂ ਨੇ ਇੱਕ ਰੇਡ ਕੀਤੀ ਗਈ ਸੀ, ਬਸਤੀ ਦੇ ਵਿੱਚ ਚੈਕਿੰਗ ਵੀ ਕੀਤੀ ਸੀ, ਉੱਥੋਂ ਕੋਈ ਸਮਾਨ ਵਗੈਰਾ ਕੋਈ ਫੜਿਆ ਗਿਆ?
ਉਸ ਦਿਨ ਇੱਕ ਅਸੀਂ ਪਰਚਾ ਦਰਜ ਕੀਤਾ ਸੀਗਾ ਡਰੱਗਸ ਦੇ ਰਿਗਾਰਡਿੰਗ, ਇੱਕ ਲੇਡੀ ਅਰੈਸਟ ਹੋਏ ਸੀਗੇ, ਉਹਨਾਂ ਤੋਂ ਕੁਝ ਸਮਾਨ ਮਿਲਿਆ ਸੀ, ਉਹ ਪਰਚਾ ਦੇ ਤੇ ਕੁਝ ਉੱਥੇ ਵਹੀਕਲ ਜਿਹੜੇ ਸੀ ਉਹ ਅਜੇ ਵੈਰੀਫਾਈ ਹੋ ਰਹੇ ਨੇ, ਤੇ ਵਹੀਕਲ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਕੋਈ ਹੈਗਾ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ ਸਰ?
ਆਲਰੇਡੀ ਮੈਂ ਉਹੀ ਸਾਰੇ ਲੋਕਾਂ ਨੂੰ ਸੰਦੇਸ਼ ਇਹੀ ਹੈ ਵੀ ਆਪਣਾ ਕਾਰੋਬਾਰ ਜਾਂ ਆਪਣੇ ਕੰਮਕਾਰ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਸਿਕਿਉਰ ਨਾ ਫੀਲ ਕਰਨ ਔਰ ਅਸੀਂ PCR ਇੱਕ ਅੱਧੇ ਦਿਨ 'ਚ ਸਾਰੇ ਐਕਟੀਵੇਟ ਕਰ ਦਾਂਗੇ ਔਰ ਵਧੀਆ ਮਾਹੌਲ ਦਾਂਗੇ ਤਾਂ ਕਿ ਸਾਰੇ ਆਪਸ ਵਿੱਚ ਸਮਾਜਿਕ ਤੌਰ ਤੇ ਵੀ ਤੇ ਆਪਣਾ ਸਹਿਚਾਰ ਸਮਾਜ ਦਾ ਬਣਿਆ ਰਹੇ।
ਸ਼ਿਵਰਾਤਰੀ ਦਾ ਤਿਉਹਾਰ ਨੇੜੇ ਆ ਰਿਹਾ ਹੈ, ਰਣੀਕੇ ਕਿਸ ਤਰ੍ਹਾਂ ਦੇ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ, ਕਿੰਨੀਆਂ ਪੁਲਿਸ ਪਾਰਟੀਆਂ ਲਗਾਈਆਂ ਨੇ ਤੁਸੀਂ?
ਰਾਣੀ ਕੇ ਜਿਹੜਾ ਸ਼ਿਵਰਾਤਰੀ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ, ਪ੍ਰੋਪਰ ਸਿਕਿਉਰਿਟੀ ਪਲਾਨ ਤਿਆਰ ਕਰ ਰਹੇ ਹਾਂ ਅਸੀਂ। ਉਹਦਾ ਮੈਂ ਵਿਜ਼ਿਟ ਵੀ ਕਰ ਲਿਆ ਤੇ ਉੱਥੋਂ ਦੇ ਜਿਹੜੇ ਆਪਣੇ ਸੰਤ ਜੀ ਹੈਗੇ ਨੇ, ਉਹਨਾਂ ਨਾਲ ਵੀ ਮਿਲ ਕੇ ਸਾਰਾ ਪਲਾਨ ਅਸੀਂ ਬਣਾ ਲਿਆ ਤੇ ਜੇ ਅਸੀਂ ਪ੍ਰੋਪਰ ਉੱਥੋਂ ਦੇ ਪਾਰਕਿੰਗ ਔਰ ਰੂਟ ਦਾ ਸਾਰਾ ਅਰੇਂਜਮੈਂਟ ਕਰਕੇ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਵੀ ਮਤਲਬ ਅਸੁਵਿਧਾ ਨਾ ਹੋਵੇ, ਉਸ ਤਰੀਕੇ ਨਾਲ ਅਸੀਂ ਪਲਾਨ ਕਰਕੇ ਸਾਰੀ ਫੋਰਸ ਲਾਵਾਂਗੇ।